ਕਹਿੰਦੇ ਸਿਆਣੇ ਕਹਿੰਦੇ ਆ ਕਿ ਅੱਤ ਤੇ ਖੁਦਾ ਦਾ ਵੈਰ ਹੁੰਦਾਗਾ। ਜਿਹੜਾ ਬੰਦਾ ਹੰਕਾਰ ਕਰਦਾ, ਕਹਿੰਦੇ ਹੁੰਦੇ ਆ ਹੰਕਾਰਿਆ ਸੋ ਮਾਰਿਆ। ਮਜੀਠੀਏ ਨੇ ਬੜਾ ਹੰਕਾਰ ਤੇ ਅੱਤ ਮਚਾਈ ਹੋਈ ਸੀ। ਮਜੀਠੀਏ ਨੇ ਇੱਕ ਆਪਣੇ ਆਪ ਨੂੰ ਡਾਇਰੈਕਟਰਸ਼ਿਪ ਕਹਿ ਲਈਏ ਕਿ ਮਜੀਠੀਏ ਨੇ ਕਿਹਾ ਸੀ ਕਿ ਮੈਥੋਂ ਵੱਡਾ ਸ਼ਾਇਦ ਕੋਈ ਨਹੀਂ ਜੰਮਿਆ ਪੰਜਾਬ ਦੀ ਧਰਤੀ ਤੇ। ਮਜੀਠੀਏ ਨੇ ਉਹਨਾਂ ਟਾਈਮਾਂ ਦੇ ਵਿੱਚ ਬੜੀ ਗੁੰਡਾਗਰਦੀ ਕੀਤੀ ਆ, ਆਪਣੇ ਰਾਜ ਵਿੱਚ ਵੀ ਕੀਤੀ ਆ ਤੇ ਕਾਂਗਰਸ ਦੀ ਸਰਕਾਰ ਹੁੰਦਿਆਂ ਵੀ ਕੀਤੀ ਆ। ਆਮ ਲੋਕਾਂ ਨੂੰ ਟਿੱਚ ਸਮਝਦਾ ਸੀ। ਅੱਜ ਵੀ ਜਿਹੜਾ ਲਲਕਾਰੇ ਮਾਰਦਾ ਸੀ, ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਕਹਿ ਰਿਹਾ ਭਗਵੰਤ ਮਾਨ ਨੂੰ ਕਿ ਤੂੰ ਮੇਰੇ ਦੇ ਉੱਤੇ ਜੇਕਰ ਕੇਸ ਪਾਉਣਾ, ਘੱਟੋ ਘੱਟ ਮੇਰੇ ਉੱਤੇ ਯੁਆਪਾ ਲਾ, ਛੋਟੇ ਮੋਟੇ ਕੇਸਾਂ ਨਾਲ ਕਹਿੰਦਾ ਕੁਝ ਨਹੀਂ ਹੋਣਾ। ਕਹਿੰਦਾ ਜਿੱਦੇ ਮੈਂ ਬਾਹਰ ਆ ਗਿਆ ਤੇ ਤੇਰੀ ਗਿੱਚੀ ਨੂੰ ਹੱਥ ਪਾ ਲੂੰਗਾ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨੂੰ ਵੀ ਲਲਕਾਰੇ ਮਾਰਦੇ ਕਿਹਾ ਸੀ ਕਿ ਮੈਨੂੰ 20 ਮਿੰਟ ਦਿਓ, ਮੈਂ ਬੰਦੇ ਦਾ ਪੁੱਤ ਬਣਾ ਦੂੰਗਾ। ਜਾਣੀ ਕਿ ਐਡਾ ਹੰਕਾਰ ਭੈੜਾ ਹੁੰਦਾਗਾ। ਪਰ ਹੁਣ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਚੱਕਿਆ ਹੋਇਆਗਾ ਤੇ ਅੱਜ ਬੌਨੀ ਔਜਲਾ ਜਿਹੜਾ ਕਿ ਕਿਤੇ ਇਹਨਾਂ ਦੀ ਪਾਰਟੀ ਦੇ ਵਿੱਚ, ਅਕਾਲੀ ਦਲ ਦੀ ਪਾਰਟੀ ਵਿੱਚ ਸ਼ਾਮਲ ਸੀ 2013 ਦੇ ਵਿੱਚ, ਉਹਨੇ ਕਿਹਾ, ਅੱਜ ਉਹਨੇ ਵਿਜੀਲੈਂਸ ਨੂੰ ਬੁਲਾਇਆ, ਵਿਜੀਲੈਂਸ ਨੇ ਬੁਲਾਇਆ। ਉਹ ਕਹਿੰਦਾ ਮੈਂ 2013 ਦੇ ਵਿੱਚ ਡੀਓ ਜਿਹੜਾ ਇੱਕ ਲੈਟਰ ਲਿਖਿਆ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਡਰੱਗ ਦੇ ਧੰਦੇ ਬਾਰੇ ਕਿ ਮਜੀਠੀਏ ਉੱਪਰ ਜਿਹੜੀ ਕਾਰਵਾਈ ਕੀਤੀ ਜਾਵੇ, ਪਰ ਉਹਨਾਂ ਨੇ ਕਾਰਵਾਈ ਕੀ ਕਰਨੀ ਸੀ, ਕਿਉਂਕਿ ਆਪਣਿਆਂ ਦੇ ਨਾਲ ਕਦੇ ਕੋਈ ਆਡਾ ਨਹੀਂ ਲਾਉਂਦਾ। ਆਪਣੀ ਹੀ ਪਾਰਟੀ ਦੇ ਬੰਦਿਆਂ ਨੂੰ ਹਮੇਸ਼ਾ ਪਾਰਟੀਆਂ ਵੱਲੋਂ ਬਚਾਇਆ ਜਾਂਦਾ। ਇਹੀ ਕੁਝ ਕਾਂਗਰਸ ਦੇ ਵਿੱਚ ਹੋਇਆ, ਇਹੀ ਕੁਝ ਜਿਹੜਾ ਅਕਾਲੀ ਦਲ ਦੇ ਵਿੱਚ ਵੱਡਾ ਘਾਣ ਹੋਇਆਗਾ। ਹੁਣ ਬੌਨੀ ਔਜਲਾ ਜਿਹੜਾ ਅਜਨਾਲਾ ਸ਼ਹਿਰ ਅੱਜ ਦਫ਼ਤਰ ਦੇ ਵਿੱਚ ਪਹੁੰਚਿਆ। ਉਹਨਾਂ ਨੇ ਕਿਹਾ ਕਿ ਬਨੂੜ ਥਾਣੇ ਦੇ ਵਿੱਚ ਜਿਮਣੀਆਂ ਚੋਰੀ ਹੋ ਗਈਆਂ। ਕਹਿੰਦਾ ਕੀ ਕਰੋਗੇ ਤੁਸੀਂ ਜਦੋਂ ਥਾਣੇ ਦੇ ਵਿੱਚ ਜਿਮਣੀਆਂ ਚੋਰੀ ਹੋ ਜਾਣ? ਦੂਸਰੇ ਪਾਸੇ ਉਹਨਾਂ ਨੇ ਕਿਹਾਗਾ ਕਿ ਜਿਮਣੀਆਂ 44 ਬੀ 6000 ਡਰੱਗ ਨਸ਼ਾ ਮਨੀ ਕਿੱਥੇ ਗਿਆ, ਕਿੱਧਰ ਗਿਆ ਉਹ ਜਿਹੜਾ ਉਸ ਟਾਈਮ ਤੇ ਪੁਲਿਸ ਨੇ ਫੜਿਆ ਸੀ?
ਤੇ ਦੂਸਰੀ ਗੱਲ ਉਹਨਾਂ ਨੇ ਕਹੀ ਆ ਕਿ 2013 ਤੋਂ ਲੈ ਕੇ ਅੱਜ ਤੱਕ ਉਹ ਪਿੱਟਦੇ ਆਏ ਆ, ਪਰ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਜੋ ਉਹਨਾਂ ਨੇ ਚਿੱਠੀ ਪੱਤਰ ਉਸ ਟਾਈਮ ਦਿੱਤਾ ਸੀ ਪ੍ਰਕਾਸ਼ ਬਾਦਲ ਨੂੰ, ਤੇ ਉਹੀ ਟਾਈਮ ਜਿਹੜਾ ਅੱਜ ਆ, ਤੇ ਅੱਜ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਉਹ ਰਿਕਾਰਡ ਜੋ ਕੁਛ ਹੋਇਆ ਸੀ ਉਸ ਟਾਈਮ ਦਾ ਉਹ ਫੜਾ ਕੇ ਆਏ ਆ। ਤੇ ਅੱਗੇ ਕੋਰਟ ਦੇਖਦਾ ਗਾ ਕਿ ਕੀ ਇਹਦੇ ਵਿੱਚ ਅਮਲ ਕਰਨਾ ਗਾ। ਦੂਸਰੀ ਵੱਡੀ ਨਾਲ ਹੀ ਖਬਰ ਜੁੜੀ ਆ, ਵਿਜੀਲੈਂਸ ਦੀ ਇੱਕ ਟੀਮ ਹੁਣ ਸੁਖਬੀਰ ਬਾਦਲ ਦੇ ਘਰ ਪਹੁੰਚ ਗਈ ਆ। ਇੱਕ ਵੱਡੀ ਤੇ ਅਹਿਮ ਖਬਰ ਤੁਹਾਨੂੰ ਹੋਰ ਦੇ ਦਈਏ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਮਜੀਠੀਏ ਤੋਂ ਬਾਅਦ ਸੁਖਬੀਰ ਬਾਦਲ ਦੀ ਵਾਰੀ ਆ, ਉਹੀ ਗੱਲ ਹੋਈ ਨਾ। ਅੱਜ ਜਿਹੜੀ ਕਿ ਇੱਕ ਟੀਮ ਆ ਉਹ ਵਿਜੀਲੈਂਸ ਦੀ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਪਹੁੰਚੀ ਆ। ਹੁਣ ਸੁਖਬੀਰ ਬਾਦਲ ਕਹਿੰਦਾ, ਮੈਂ ਸਹੁੰ ਖਾਨਾ, ਮੈਂ ਲੈਣਾ ਨਹੀਂ ਦੇਣਾ ਨਹੀਂ ਕਿਸੇ ਦਾ। ਇਹ ਤਾਂ ਸਾਰੇ ਕਹਿੰਦੇ ਹੁੰਦੇ ਆ ਕਿ ਮੈਂ ਸਹੁੰ ਖਾਨਾ ਜੀ, ਮੈਂ ਫਲਾਨਾ ਕਰ ਦਾਂਗਾ, ਪਰ ਇਹ ਜਿਹੜਾ ਗਾ ਵਿਜੀਲੈਂਸ ਨੇ ਦੇਖਣਾ ਗਾ, ਕੋਰਟਾਂ ਨੇ ਵੇਖਣਾ ਗਾ ਕਿ ਤੁਸੀਂ ਕੀ ਕੀਤਾ। 10-15 ਸਾਲ ਜਿਹੜੀਆਂ ਲਗਾਤਾਰ ਮੌਜਾਂ ਮਾਣੀਆਂ ਨੇ, ਪੰਜ ਵਾਰੀ ਤੁਹਾਡੀ ਸਰਕਾਰ ਬਣੀ ਆ, 25 ਸਾਲ ਤੁਸੀਂ ਜਿਹੜਾ ਐਸ਼ੋ ਆਰਾਮ ਦੀ ਜ਼ਿੰਦਗੀ ਹੰਢਾਈ ਆ, ਪੈਸਾ ਧਨ ਇਕੱਠਾ ਕੀਤਾ ਗਾ ਤੇ ਉਹਦਾ ਤੁਹਾਨੂੰ ਦੇਣਾ ਪਵੇਗਾ। ਕਹਿੰਦੇ ਹੁੰਦੇ ਆ ਕਿ ਰੱਬ ਦੇ ਘਰ ਦੇਰ ਨਹੀਂ, ਰੱਬ ਦੇ ਘਰ ਹਨੇਰ ਨਹੀਂ, ਦੇਰ ਜ਼ਰੂਰ ਆ। ਮਾਫ ਕਰਨਾ, ਰੱਬ ਦੇ ਘਰ ਹਨੇਰ ਨਹੀਂ, ਦੇਰ ਜ਼ਰੂਰ ਆ। ਉਹ ਜਿਹੜਾ ਕਿ ਬੰਦਾ ਕਰਦਾ ਗਾ, ਟਾਈਮ ਲੱਗ ਜਾਂਦੇ ਆ ਕਿ 2 ਸਾਲ ਲੰਘ ਗਏ, 5 ਸਾਲ, 7 ਸਾਲ, 10 ਸਾਲ, ਪਰ ਆਖਰ ਬੰਦੇ ਨੂੰ ਭਰਨੀਆਂ ਪੈਂਦੀਆਂ ਨੇ। ਹੁਣ ਮਜੀਠੀਆ ਦੀ ਆਪਾਂ ਗੱਲ ਕਰੀਏ ਤਾਂ ਮਜੀਠੀਆ ਕਹਿੰਦਾ ਕਿ ਮੇਰੇ ਤਾਂ ਜੀ ਇੱਥੇ ਭਮੱਕੜ ਲੜਦੇ ਆ, ਮੈਨੂੰ ਤਾਂ ਏਸੀ ਚਾਹੀਦਾ। ਕਹਿੰਦਾ ਰਾਤ ਨੂੰ ਮੈਨੂੰ ਸੁਪਨੇ ਦੇ ਵਿੱਚ ਗੰਡ ਗੰਡੋਲੇ ਦੀਂਹਦੇ ਆ। ਅੱਗੇ ਵਧੋ, ਮਜੀਠੀਆ ਕਹਿੰਦਾ ਮੈਨੂੰ ਹੋਰ ਕਿਤੇ ਮਰਜ਼ੀ ਜੇਲ੍ਹ ਦੇ ਵਿੱਚ ਭੇਜ ਦਿਓ, ਪਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਾ ਭੇਜੋ। ਕੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਡਰ ਸਤਾ ਰਿਹਾ ਹੈਗਾ? ਇਹਦਾ ਇਹ ਮਤਲਬ ਆ। ਤੇ ਹੁਣ ਦੂਸਰੇ ਪਾਸੇ ਜਿਹੜਾ ਕਿਹਾ ਮਜੀਠੀਏ ਨੇ ਕਿ ਮੇਰੇ ਉੱਤੇ ਬੇਸ਼ੱਕ ਯੁਆਪਾ ਲਾ ਦਿਓ, ਸਰਦਾਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਕਹਿੰਦਾ ਕੋਈ ਨਾ, ਹੋਸ਼ ਰੱਖ, ਜਲਦੀ ਤੇਰੀਆਂ ਇੱਛਾ ਜਿਹੜੀਆਂ ਨੇ ਸਾਰੀਆਂ ਉਹ ਪੂਰੀ ਕਰ ਦੇਵਾਂਗੇ। ਯਾਨੀ ਕਿ ਹੁਣ ਸਰਕਾਰ ਨੇ ਇਹ ਸਾਲੇ ਜੀਜੇ ਨੂੰ ਜਿਹੜਾ ਚੱਕ ਲੈਣਾ ਗਾ, ਇਹਨਾਂ ਉੱਤੇ ਜਿਹੜੇ ਕੇਸ ਬਣਦੇ ਆ ਉਹ ਬਣਾਉਣੇ ਆ, ਇਹਨਾਂ ਨੂੰ ਜੇਲ੍ਹਾਂ ਦੀਆਂ ਰੋਟੀਆਂ ਜਿਹੜੀਆਂ ਜ਼ਰੂਰ ਖਾਣੀਆਂ ਪੈਣਗੀਆਂ। ਕਿਉਂਕਿ ਬੰਦਾ ਜਦੋਂ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਥੱਲੜੇ ਪਾਸੇ ਚੱਲਿਆ ਜਾਂਦਾ, ਉਦੋਂ ਬੰਦਾ ਔਖਾ ਹੁੰਦਾ। ਜਦੋਂ ਬੰਦਾ ਗਰੀਬੀ ਤੋਂ ਤਾਹਾਂ ਚੜ੍ਹਦਾ, ਉਦੋਂ ਬੰਦਾ ਔਖਾ ਨਹੀਂ ਹੁੰਦਾ। ਜਦੋਂ ਤਾਹਾਂ ਤੋਂ ਥੱਲੇ ਨੂੰ ਆਉਣਾ ਪੈਂਦਾ, ਉਦੋਂ ਬੰਦਾ ਔਖਾ ਹੁੰਦਾ। ਹੁਣ ਚੰਮ ਦੀਆਂ ਹੰਢਾਈਆਂ, ਚੰਮ ਦੀਆਂ ਕੀਤੀਆਂ, 2 ਨੰਬਰ ਦਾ ਜਿਹੜਾ ਕਮਾਇਆ ਪੈਸਾ ਧਾਣਾ ਜਿਹੜਾ ਅੱਜ ਉਹ ਨਿਕਲਣਾ ਸ਼ੁਰੂ ਹੋ ਗਿਆ। ਅੱਜ ਮਜੀਠੀਆ ਜਿਹੜਾ ਬਿਲਕ ਰਿਹਾ ਗਾ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ, ਨਾਲ ਹੀ ਈਡੀ ਦੀ ਰੇਡ ਪੈਣੀ ਆ। ਅੱਗੇ ਜਿਹੜਾ ਮਾਮਲਾ ਗਾ ਉਹ ਈਡੀ ਕੋਲੇ ਵੀ ਜਾਣਾ ਗਾ। ਡਰੱਗ ਦਾ ਮਾਮਲਾ ਜਿਹੜਾ ਨਾਲ ਜੁੜਿਆ ਹੋਇਆ ਗਾ, ਉਹਦੇ ਵਿੱਚ ਕਿੰਨੇ ਮਾਵਾਂ ਦੇ ਪੁੱਤਰ ਮਾਰੇ ਨੇ, ਕਿੰਨਾ ਚਿੱਟਾ ਵੇਚਿਆ, ਕਿੰਨੇ ਕਰੋੜ ਦਾ ਵੇਚਿਆ ਗਾ, ਉਹ ਸਾਰਾ ਹਿਸਾਬ ਕਿਤਾਬ ਅਗਲੇ ਨੇ ਕਰ ਲੈਣਾ, ਈਡੀ ਨੇ ਕਰ ਲੈਣਾ। ਤੇ ਹੁਣ ਜੇਕਰ ਆਪਾਂ ਗੱਲ ਕਰੀਏ ਕਿ ਮਜੀਠੀਏ, ਬਿਕਰਮਜੀਤ ਸਿੰਘ ਮਜੀਠੀਏ ਨੂੰ ਕਿਉਂ ਡਰ ਸਤਾ ਰਿਹਾ ਕਿ ਮੈਨੂੰ ਡਿਬਰੂਗੜ੍ਹ ਜੇਲ੍ਹ ਨਾ ਭੇਜੋ, ਕਿਉਂ ਇਹ ਕਹਿ ਰਿਹਾ ਵਾਰੀ-ਵਾਰੀ? ਤੇ ਦੂਸਰਾ ਕਿ ਮੇਰੇ ਤਾਂ ਭਮੱਕੜ ਲੜਦੇ ਆ, ਮੇਰੇ ਤਾਂ ਮੱਛਰ ਲੜਦਾ, ਮੈਨੂੰ ਤਾਂ ਇੱਥੋਂ ਏਸੀ 'ਚ ਪਾਓ। ਉਹਨਾਂ ਨੇ ਬੇਸ਼ੱਕ ਕੂਲਰ ਲਾਇਆ ਹੋਇਆ ਹੈਗਾ, ਠੰਡਾ ਪਾਣੀ ਦੀ ਇਹਨੂੰ ਹਵਾ ਆਉਂਦੀ ਆ, ਕਹਿੰਦਾ ਨੀਂਦ ਨਹੀਂ ਆਉਂਦੀ। ਤੂੰ ਕਿਹੜਾ ਭਾਈ ਭੂਆ ਕੋਲੇ ਗਿਆ ਗਾ ਵੀ ਤੈਨੂੰ ਨੀਂਦ ਆਵੇ? ਥਾਣੇ 'ਚ ਤਾਂ ਵੜਿਆਂ ਵੜਿਆਂ ਨੂੰ ਨਹੀਂ ਆਉਂਦੀ, ਮੁੱਖ ਮੰਤਰੀ ਨੂੰ ਨਹੀਂ ਆਉਂਦੀ ਨੀਂਦ, ਤੈਨੂੰ ਕਾਹਦੀ ਆਊਗੀ ਨੀਂਦ? ਥਾਣੇ 'ਚ ਕਿਸੇ ਨੂੰ ਨੀਂਦ ਨਹੀਂ ਆਉਂਦੀ, ਚਾਹੇ ਉਹ ਵੱਡਾ ਚਾਹੇ ਛੋਟਾ ਹੈਗਾ। ਥਾਣੇ 'ਚ ਹਰੇਕ ਦਾ ਬੀਪੀ ਵੱਧਦਾ ਗਾ, ਚਾਹੇ ਉਹ ਵੱਡਾ ਛੋਟਾ ਹੈਗਾ। ਕਹਿਣ ਦਾ ਭਾਵ ਕਿ ਜਿਹੜਾ ਜੋ ਕੀਤਾ ਤੁਹਾਨੂੰ ਉਹ ਭਰਨਾ ਪਵੇਗਾ, ਜੋ ਕੀਤਾ ਤੁਹਾਨੂੰ ਉਹ ਹੰਢਾਉਣਾ ਪਵੇਗਾ। ਉਹ ਚਾਹੇ ਤੁਸੀਂ ਜਵਾਨੀ ਦੇ ਵਿੱਚ ਹੰਢਾ ਲਓ, ਚਾਹੇ ਤੁਸੀਂ ਬੁੱਢੀ ਉਮਰੇ ਦੇ ਵਿੱਚ ਹੰਢਾ ਲਓ, ਜਿਹੜਾ ਤੁਸੀਂ ਕੀਤਾ ਗਾ ਇਸ ਜੱਗ ਦੇ ਉੱਪਰ, ਜਾਂ ਤੁਸੀਂ ਕਿਸੇ ਦੇ ਨਾਲ ਪਾਪ ਕਮਾਇਆ, ਧਰੋਹ ਕਮਾਇਆ, ਕਿਸੇ ਦੇ ਨਾਲ ਠੱਗੀਆਂ ਮਾਰੀਆਂ ਨੇ, ਜਾਂ ਚੋਰੀ ਡਾਕੇ ਮਾਰੇ ਨੇ, ਜਾਂ ਕੁਝ ਹੋਰ ਨਜਾਇਜ਼ ਕੰਮ, 2 ਨੰਬਰ ਦਾ ਧੰਦਾ ਕੀਤਾ, ਉਹ ਤੁਹਾਨੂੰ ਜਾਂ ਤਾਂ ਉਸੇ ਉਮਰ, ਨੌਜਵਾਨੀ ਦੀ ਉਮਰ ਦੇ ਵਿੱਚ ਭੋਗਣਾ ਪੈ ਜਾਂਦਾ ਕਈਆਂ ਨੂੰ, ਕਈਆਂ ਨੂੰ ਸਮਾਂ ਲੱਗ ਜਾਂਦਾ ਕਿ ਉਹਨਾਂ ਨੂੰ ਬੁੱਢੀ ਉਮਰੇ ਭੋਗਣਾ ਪੈਂਦਾ ਗਾ। ਇਹ ਤੁਸੀਂ ਦੇਖਿਆ ਹੋਣਾ ਗਾ, ਜਿੱਦਾਂ ਨੇ 30-30, 35 ਸਾਲ ਪਹਿਲਾਂ 1990-92 ਦਹਾਕੇ ਦੇ ਵਿੱਚ ਪੁਲਿਸ ਅਫਸਰਾਂ ਨੇ ਕੋਹ ਕੋਹ ਕੇ ਨੌਜਵਾਨਾਂ ਨੂੰ ਮਾਰਿਆ ਤੇ ਅੱਜ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ 35-35 ਸਾਲ ਬਾਅਦ। ਉਹ ਰਿਟਾਇਰ ਵੀ ਹੋ ਗਏ, ਅੱਜ ਉਹ ਬੁੱਢੀ ਉਮਰੇ ਦੇ ਵਿੱਚ ਜੇਲ੍ਹਾਂ ਦੇ ਵਿੱਚ ਗਏ ਆ, ਉਮਰ ਭਰ ਦੀ ਕੈਦ ਸਜ਼ਾ ਹੋਈ ਆ।
ਇਹ ਹਾਲ ਜਿਹੜਾ ਅੱਜ ਕਰਨਲ ਪਰਿਵਾਰ ਦੇ ਵਿੱਚ ਹੋਇਆ ਜਾਂ ਕਿਤੇ ਹੋਰ ਹੋਇਆ, ਜੋ ਪੁਲਿਸ ਕਰ ਰਹੀ ਆ ਜਾਂ ਕੋਈ ਆਮ ਬੰਦਾ ਕਰ ਰਿਹਾ, ਚਾਹੇ ਉਹ ਪੋਲੀਟੀਕਲ ਬੰਦਾ ਗਾ, ਚਾਹੇ ਕਿਸੇ ਵੀ ਡਿਪਾਰਟਮੈਂਟ ਮਹਿਕਮੇ ਦੇ ਨਾਲ ਸੰਬੰਧ ਰੱਖਦਾ ਗਾ, ਹਰ ਇੱਕ ਨੂੰ ਭੋਗਣੀਆਂ ਪੈਣਗੀਆਂ। ਤੇ ਮਜੀਠੀਏ ਦਾ ਜਿਹੜਾ ਜੋ ਕੁਝ ਕੀਤਾ ਗਾ ਭਾਈ, ਤੂੰ ਹੁਣ ਸਬਰ ਦੇ ਨਾਲ ਭੌਂਕ, ਤੂੰ ਆਪ ਹੀ, ਮਾਫ ਕਰਨਾ ਜੇ ਸ਼ਬਦ ਗਲਤ ਲਿਖਿਆ ਹੋਇਆ, ਭੋਗ, ਮੈਂ ਭੋਗ ਕਿਹਾ ਸੀ। ਤੇ ਬਾਕੀ ਜਿਹੜਾ ਜੋ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ। ਜੋ ਮਜੀਠੀਏ ਨੇ ਕੀਤਾ, ਤੁਹਾਡੇ ਕਮੈਂਟ ਪੜ੍ਹ ਕੇ ਪਤਾ ਲੱਗਦਾਗਾ ਕਿ ਭਾਈ ਇਹ ਇਕੱਲੇ ਇੱਕ ਦੀ ਆਵਾਜ਼ ਨਹੀਂ, ਇਹ ਲੱਖਾਂ ਲੋਕਾਂ ਦੀ ਆਵਾਜ਼ ਆ। ਇਹ ਉਹਨਾਂ ਲੋਕਾਂ ਦੀ ਆਵਾਜ਼ ਆ, ਉਹਨਾਂ ਲੋਕਾਂ ਦਾ ਦਰਦ ਆ ਜਿਨ੍ਹਾਂ ਨੇ ਸਾਰਾ ਕੁਝ ਇਹ ਵੇਖਿਆਗਾ, ਜਿਨ੍ਹਾਂ ਦੇ ਨਾਲ ਧੱਕੇਸ਼ਾਹੀਆਂ ਕੀਤੀਆਂ ਨੇ, ਜਿਨ੍ਹਾਂ ਦੇ ਪੁੱਤ ਮਾਰੇ ਨੇ। ਉਹ ਅੱਜ ਆਪਣੇ ਕਮੈਂਟ ਕਰ ਰਹੇ ਆ ਤੇ ਉਹਨਾਂ ਨੇ ਕਿਹਾਗਾ ਕਿ ਇਹ ਕੰਮ ਜਿਹੜਾ 2000 ਉਹੀ ਗੱਲ 13 ਦੇ ਵਿੱਚ ਹੋਣਾ ਸੀ, ਜਿਹੜਾ ਕਿ 11, 12, 13 ਸਾਲ ਲੱਗ ਗਏ ਇਸ ਚੀਜ਼ ਨੂੰ। ਚਲੋ ਹਲੇ ਵੀ ਜਿਹੜਾ ਮੌਕਾ ਗਾ ਤੇ ਇਸ ਉੱਤੇ ਜਿਹੜੀ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਉਹ ਹੋ ਜਾਣੀ ਆ। ਇਹ ਕੋਰਟ ਨੇ ਦੇਖਣਾ ਫੈਸਲਾ, ਇਹ ਸਰਕਾਰਾਂ ਨੇ ਵੇਖਣਾਗਾ। ਹੁਣ ਸੁਖਬੀਰ ਬਾਦਲ ਦਾ ਕੀ ਬਣੂਗਾ, ਇਹ ਤੁਸੀਂ ਆਉਣ ਵਾਲੇ ਵਕਤ ਦੇ ਵਿੱਚ ਦੇਖੋਗੇ, ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋਗੇ ਕਿ ਜੀਜਾ ਸਾਲਾ ਇੱਕ ਜੇਲ੍ਹ ਦੇ ਵਿੱਚ ਤਾਂ ਨਹੀਂ ਕੱਟਦੇ ਰਾਤਾਂ, ਜਾਂ ਫਿਰ ਇੱਕ ਨੂੰ ਸੁਨਾਰੀਆ ਜੇਲ੍ਹ ਭੇਜਿਆ ਜਾਊਗਾ, ਜਾਂ ਫਿਰ ਇੱਕ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਊਗਾ, ਜਾਂ ਫਿਰ ਕਿਹੜੀ ਜੇਲ੍ਹਾਂ ਦੇ ਵਿੱਚ ਇਹ ਰੋਟੀਆਂ ਖਾਣਗੇ। ਜਿਹੜਾ ਮੁਕੱਦਰ ਪ੍ਰਮਾਤਮਾ ਨੇ ਲਿਖਿਆ ਹੁੰਦਾ ਉਹ ਜ਼ਰੂਰ ਭੋਗਣਾ ਪੈਂਦਾਗਾ, ਹਮੇਸ਼ਾ ਖਾਣਾ ਪੈਂਦਾਗਾ। ਪਰ ਜਿਹੜਾ 2 ਨੰਬਰ ਦੀ ਕਮਾਈ, ਪਾਪਾਂ ਦਾ ਕਮਾਇਆ ਪੈਸਾ ਲੋਕਾਂ ਦੇ ਘਰ ਉਜਾੜੇ, ਤੇ ਉਹਦੇ ਲਈ ਤਾਂ ਹੋਰ ਵੀ ਕਸ਼ਟ ਉਹਨੂੰ ਸਹਿਣੇ ਪੈਣਗੇ। ਤੁਸੀਂ ਇਸ ਵੀਡੀਓ ਦੇ ਨਾਲ ਕੀ ਇਤਫਾਕ ਰੱਖਦੇ ਹੋ ਕਿ ਜਿਹੜਾ ਹੋ ਰਿਹਾ ਇਹ ਸਹੀ ਹੋ ਰਿਹਾ ਮਜੀਠੀਏ ਦੇ ਨਾਲ, ਕਿ ਮਜੀਠੀਏ ਦੀ ਜਿਹੜੀ ਈਡੀ ਆ ਜਾਂਚ ਹੋਣੀ ਚਾਹੀਦੀ ਆ? ਵਿਜੀਲੈਂਸ ਜਾਂਚ ਤਾਂ ਜ਼ਰੂਰ ਚਲੋ ਹੋਣੀ ਬਣਦੀ ਆ, ਨਾਲ ਹੀ ਕਿ ਸੁਖਬੀਰ ਬਾਦਲ ਦੀ ਜਿਹੜੀ ਜਾਂਚ ਆ ਉਹ ਵੀ ਹੋਣੀ ਚਾਹੀਦੀ ਆ, ਤੇ ਜਿਹੜਾ ਕਿ ਕਿਸੇ ਦੇ ਨਾਲ ਢਿੱਲ ਨਾ ਵਰਤੀ ਜਾਵੇ। ਤੁਸੀਂ ਇਸ ਮਸਲੇ ਤੇ ਆਪਣੇ ਕਮੈਂਟ ਵੱਧ ਤੋਂ ਵੱਧ ਜ਼ਰੂਰ ਲਿਖਿਓ, ਕਿਉਂਕਿ ਤੁਹਾਡੇ ਕਮੈਂਟਾਂ ਤੋਂ ਪੜ੍ਹ ਕੇ ਪਤਾ ਲੱਗਦਾ ਕਿ ਜੋ ਇਹਨਾਂ ਨੇ ਕੀਤਾ ਉਹ ਹੰਢਾ ਰਹੇ ਨੇ, ਉਹ ਭੋਗ ਰਹੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਜੇਕਰ ਤੁਸੀਂ ਸ਼ੇਅਰ ਨਹੀਂ ਕਰੋਗੇ ਤਾਂ ਆਵਾਜ਼ ਆ ਜਿਹੜੀ, ਇਹ ਆਵਾਜ਼ ਹਰ ਇੱਕ ਕੋਲ ਜਾਣੀ ਚਾਹੀਦੀ ਆ ਕਿ ਮਾੜੇ ਕੰਮਾਂ ਦਾ ਭਾਈ ਮਾੜਾ ਨਤੀਜਾ ਹੁੰਦਾ, ਅੱਤ ਤੇ ਖੁਦਾ ਦਾ ਹਮੇਸ਼ਾ ਵੈਰ ਹੁੰਦਾਗਾ। ਤੇ ਨਾਲ ਹੀ ਜਿਹੜਾ ਚੈਨਲ ਆ, ਜਿਹੜੇ ਨਵੇਂ ਸਰੋਤੇ ਆਏ ਆ, ਤੇ ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।